ਸਾਥੀ ਵੀਰੋ, ਮੈਂ ਇੱਕ ਬੇਨਤੀ ਹੋਰ ਕਰਾਂਗਾ, ਜਿਨ੍ਹਾਂ ਨੂੰ ਮੈਂ ਟੈਲੀਫੋਨ ਕੀਤੇ ਸੀ ਜਾਂ ਗਰੇਵਾਲ ਸਾਹਿਬ ਨੇ, ਰਾਕੇਸ਼ ਜੀ ਨੇ ਕੀਤੇ ਨੇ, ਉਹ ਗਰੇਵਾਲ ਸਾਹਿਬ ਦੇ ਘਰ ਹੋ ਕੇ ਜ਼ਰੂਰ ਜਾਣ। ਉਹਨਾਂ ਦੀ ਇੱਛਾ ਹੈ ਕਿ ਮੈਨੂੰ ਸਾਰੇ ਮਿਲ ਕੇ ਜਾਣ ਘਰ। ਪਰ ਸਾਰਿਆਂ ਦੀ ਇੱਛਾ ਇਹੀ ਹੈ ਕਿ ਅਸੀਂ 25 ਕਾਪੀਆਂ ਭਰ ਕੇ ਤੇ ਅਸੀਂ ਪੰਜਾਬ ਦੇ ਡੈਲੀਗੇਟ ਬਣਨਾ। ਇਸ ਲਈ ਸਾਥੀ ਵੀਰੋ, ਜਾਣਾ ਕਿਸੇ ਨੇ ਨਹੀਂ, ਚਾਹ ਪਾਣੀ ਦਾ ਪ੍ਰਬੰਧ।
ਮੈਂਬਰਸ਼ਿਪ ਡਰਾਈਵ ਬਾਰੇ ਜਿਹੜਾ
ਹਾਂਜੀ, ਹਾਂਜੀ।
ਮੈਂਬਰਸ਼ਿਪ ਡਰਾਈਵ ਬਾਰੇ ਜਿਹੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਸਾਰੀ ਪਾਰਟੀ ਨੇ ਫੈਸਲਾ ਕੀਤਾ ਕਿ ਕਿਉਂਕਿ 5 ਸਾਲ ਹੋ ਗਏ ਆ ਮੈਂਬਰਸ਼ਿਪ ਪਿਛਲੀ ਨੂੰ ਔਰ 5 ਸਾਲਾਂ ਬਾਅਦ ਜਿਹੜੀ ਮੈਂਬਰ ਦੁਬਾਰਾ ਬਣਦੇ ਆ, ਸਾਰੇ ਮੈਂਬਰ ਨਵੇਂ ਸਿਰੋਂ ਬਣਦੇ ਆ, ਤਾਂ ਪਾਰਟੀ ਨੇ ਫੈਸਲਾ ਕੀਤਾ ਹੈ ਕਿ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਚਲਾਈ ਜਾਏਗੀ। ਔਰ ਸਟੇਟ ਦਾ ਜਿਹੜਾ ਟਾਰਗੇਟ 25 ਲੱਖ ਦਾ ਪਹਿਲੇ ਪੜਾਅ ਦਾ ਰੱਖਿਆ ਔਰ 50 ਲੱਖ ਤੱਕ ਇਹਨੂੰ ਲੈ ਕੇ ਜਾਣਾ। ਇਸੇ ਕਰਕੇ ਇੱਥੇ ਜਿਸ ਤਰ੍ਹਾਂ ਗਰੇਵਾਲ ਸਾਹਿਬ ਇਹਨਾਂ ਨੇ ਦੱਸਿਆ ਕਿ ਜੇ ਆਪਾਂ 25 ਲੱਖ ਦਾ ਪਹਿਲੇ ਪੜਾਅ ਦਾ ਲੈ ਕੇ ਚੱਲਦੇ ਹਾਂ ਤਾਂ ਇੱਕ ਹਲਕੇ ਦਾ 25,000 ਹੋ ਗਿਆ, ਪਰ ਇਹਨੂੰ ਆਪਾਂ 40-50 ਹਜ਼ਾਰ ਤੱਕ ਲੈ ਕੇ ਜਾਣਾ। ਇਸ ਕਰਕੇ ਇਹ ਟੀਚਾ ਹੈ। ਤੇ ਵਰਕਰ ਸਾਹਿਬਾਨ ਦੇ ਵਿੱਚ ਸਾਡੀ ਲੀਡਰਸ਼ਿਪ ਸੀਨੀਅਰ, ਮੈਥੋਂ ਵੀ ਸੀਨੀਅਰ ਨੇ, ਤਾਂ ਸੀਨੀਅਰ ਲੀਡਰਸ਼ਿਪ ਦੇ ਵਿੱਚ ਜਿਹੜਾ ਹੈ ਪੂਰਾ ਉਤਸ਼ਾਹ ਹੈ, ਵਰਕਰਾਂ ਦੇ ਵਿੱਚ ਉਤਸ਼ਾਹ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਸਮਝਦਾ ਕਿ ਵੱਧ ਤੋਂ ਵੱਧ ਭਰਤੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਭਰਤੀ ਹੋਏਗੀ। ਔਰ ਇਹ ਵਰਕਰਾਂ ਦਾ ਮੈਂ ਜੋਸ਼ ਦੇਖਿਆ, ਵਰਕਰਾਂ ਦੇ ਵਿੱਚ ਜੋ ਉਤਸ਼ਾਹ ਹੈ ਉਹ ਦੇਖਿਆ।
ਸਰ, ਵਡਾਲਾ ਸਾਹਿਬ ਨੇ ਕਿਤੇ ਨਾ ਕਿਤੇ ਇਸ ਭਰਤੀ ਤੇ ਕਿੰਤੂ ਪਰੰਤੂ ਕੀਤਾ। ਉਹਨਾਂ ਨੇ ਇਹ ਕਿਹਾ ਹੈ ਕਿ ਐਸਜੀਪੀਸੀ ਦੀ ਇੱਕ ਕਮੇਟੀ ਬਣਨੀ ਚਾਹੀਦੀ, ਸੋ ਕਮੇਟੀ ਦੇ ਅਨੁਸਾਰ ਭਰਤੀ ਦੇ ਉਹ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ ਕਿ ਜਿਹੜੀ ਭਰਤੀ ਹੋ ਰਹੀ ਹੈ, ਇਹ ਭਰਤੀ ਤੇ ਸਰਕਾਰ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਹੋ ਰਹੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਸ ਭਰਤੀ ਦਾ ਸਵਾਗਤ ਕੀਤਾ। ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ। ਵਡਾਲਾ ਸਾਹਿਬ ਵਾਲਾ ਵੀ ਕੋਈ ਐਡੀ ਗੱਲ ਨਹੀਂ ਗੀ, ਉਹ ਵੀ ਮਸਲੇ ਹੱਲ ਹੋ ਜਾਣਗੇ। ਪਰ ਜਿਹੜੀ ਭਰਤੀ ਹੈ ਇਹ ਸਾਰੀ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਨੇ, ਕਿਉਂਕਿ ਪਾਰਟੀ ਰਜਿਸਟਰਡ ਹੈ ਵਿਦ ਇਲੈਕਸ਼ਨ ਕਮਿਸ਼ਨ, ਉਹਦੇ ਮੁਤਾਬਕ ਹੋ ਰਹੀ ਹੈ।
ਪਰ ਮੰਗਲਵਾਰ ਉਹਨਾਂ ਨੇ ਇੱਕ ਮੀਟਿੰਗ ਕੀਤੀ ਜਿਸ 'ਤੇ ਉਹਨਾਂ ਨੇ ਨਵਾਂ ਅਕਾਲੀ ਦਲ ਬਣਾਉਣ ਦੇ ਸੰਕੇਤ ਦਿੱਤੇ ਨੇ।
ਦੇਖੋ, ਉਹ ਬਣਾ ਸਕਦੇ ਆ, ਤੁਸੀਂ ਵੀ ਬਣਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਹਰ ਬੰਦੇ ਦੀ ਜਿਹਦੀ ਇੱਛਾ ਹੈਗੀ ਆ। ਅਕਾਲੀ ਦਲ ਇੱਕੋ ਆ, ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੇ ਅੱਜ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੈ।
ਨਹੀਂ, ਮਾਘੀ 'ਚ ਵੀ ਅਕਾਲੀ ਦਲ ਦਾ ਅਨਾਉਂਸ ਹੋਇਆ ਜਿਹੜਾ ਅੰਮ੍ਰਿਤਪਾਲ ਦੀ ਪਾਰਟੀ, ਹੁਣ ਤੀਸਰੀ ਇਹ ਇੱਕ ਮਾਨ ਸਾਹਿਬ ਦੀ ਅਕਾਲੀ ਦਲ।
ਦੇਖੋ, ਅਸੀਂ ਕਿਵੇਂ ਰੋਕ ਸਕਦੇ ਹਾਂ? ਕਿੰਨੇ ਬਣ ਸਕਦੇ ਆ, ਤੁਸੀਂ ਬਣਾ ਲਓ। ਹੁਣ ਜੇ ਆਪਾਂ ਕਹਿ ਦਈਏ ਕਿ ਕੱਲ੍ਹ ਨੂੰ ਪ੍ਰੈਸ ਵਾਲਾ ਇੱਕੋ ਹੀ ਆਊਗਾ, ਦੂਜੇ ਨਹੀਂ ਆਉਣਗੇ, ਰੋਕ ਸਕਦੇ ਹਾਂ? ਹਰ ਦੀ ਆਪਣੀ ਹੈ ਨਾ, ਜਿਹਨੇ ਆਪਣੀ ਸਰਵਿਸ ਨਾਲ ਸਪੇਸ ਬਣਾਉਣੀ ਹੈ।
ਕਿਸੇ ਲੋਗੋ ਨਾਲ ਨਹੀਂ ਬਣਦੀ, ਸਰਵਿਸ ਨਾਲ ਸਪੇਸ ਬਣਦੀ ਹੈ। ਅਕਾਲੀ ਦਲ ਜਿਹਦੇ ਪ੍ਰਧਾਨ ਅੱਜ ਭੂੰਦੜ ਸਾਹਿਬ ਆ, ਉਹ ਇੱਕ ਐਸਟੈਬਲਿਸ਼ਡ ਪੋਲੀਟੀਕਲ ਪਾਰਟੀ ਹੈ ਜਿਹਦੇ ਕ੍ਰੈਡੈਂਸ਼ੀਅਲਸ ਲੋਕਾਂ ਵੱਲੋਂ ਐਕਸੈਪਟਡ ਨੇ। ਬਾਕੀ ਆਉਂਦੀਆਂ ਜਾਂਦੇ ਰਹਿੰਦੇ ਨੇ, ਮੇਲਾ ਚੱਲਦਾ ਰਹਿੰਦਾ ਹੁੰਦਾ, ਰੌਣਕਾਂ ਲੱਗੀਆਂ ਰਹਿੰਦੀਆਂ, ਪਰ ਸਥਾਪਿਤ ਪਾਰਟੀਆਂ ਸਥਾਪਿਤ ਹੁੰਦੀਆਂ।
ਸਰ, ਇਹ ਡਰਾਈਵ ਜਿਹੜੀ ਹੈ, ਇਹ ਅਕਾਲੀ ਦਲ ਨੂੰ ਕਿਵੇਂ ਦੁਬਾਰਾ ਰਿਵਾਈਵ ਕਰੇਗੀ ਤੇ
ਮੈਂ ਇੱਕ ਸੈਕਿੰਡ, ਤੁਹਾਡਾ ਸਵਾਲ ਮੈਂ ਵਿੱਚ ਹੈ। ਪਹਿਲੀ ਤਾਂ ਗੱਲ, ਇੱਕ ਗੱਲ ਦੱਸੋ ਕਿ ਜੇ ਅਕਾਲੀ ਦਲ ਡੈੱਡ ਹੁੰਦਾ ਤਾਂ ਅਕਾਲੀ ਦਲ ਦਾ ਨਾਂ ਕਿਉਂ ਲੈਂਦੇ ਲੋਕ? ਆਪ ਵਾਲੇ ਵੀ ਅਕਾਲੀ ਦਲ, ਕਾਂਗਰਸ ਵਾਲੇ ਵੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਵੀ ਅਕਾਲੀ ਦਲ, ਸਾਰਿਆਂ ਨੂੰ ਸੁਪਨੇ ਅਕਾਲੀ ਦਲ ਦੇ ਆਉਂਦੇ ਆ। ਕੌਣ ਯਾਦ ਕਰਦਾ ਜਿਹੜੇ ਖਤਮ ਹੋ ਜਾਂਦੇ ਨੇ? ਇਹ ਖਤਮ ਨਹੀਂ ਹੋਇਆ ਹੋਇਆ, ਕੋਈ ਰਿਵਾਈਵਲ ਦੀ ਗੱਲ ਨਹੀਂ ਗੀ। ਜੇ ਤੁਸੀਂ ਕਹੋ ਸੂਰਜ ਤੇ ਘੰਟਾ, 2 ਘੰਟੇ, 3 ਘੰਟੇ ਗ੍ਰਹਿਣ ਲੱਗ ਗਿਆ ਤਾਂ ਉਦੋਂ ਬਾਅਦ ਸੂਰਜ ਖਤਮ ਹੋ ਜਾਂਦਾ? ਹਮੇਸ਼ਾ ਸੂਰਜ ਜਿੰਦਾ ਰਹਿੰਦਾ। ਅਕਾਲੀ ਦਲ ਦਾ ਜ਼ਿੰਦਾ ਸੀ, ਹੈਗਾ ਤੇ ਰਹੂਗਾ। Akali Dal is a force, it was a force and it is a force.
ਜਿਹੜੇ ਅਕਾਲੀ ਦਲ ਛੱਡ ਕੇ ਗਏ ਨੇ, ਉਹਨਾਂ ਨੂੰ ਵਾਪਸ ਜੋੜਨ ਦੇ ਲਈ ਤੁਹਾਡੇ ਕੀ ਐਫਰਟਸ ਰਹਿਣਗੇ?
ਸਾਡੀ ਐਫਰਟ ਨਹੀਂ, ਅਕਾਲੀ ਦਲ ਦੀ ਇੱਕ ਪਾਲਿਸੀ ਹੈ, ਪ੍ਰੋਗਰਾਮ, ਏਜੰਡਾ। ਅਕਾਲੀ ਦਲ ਨੈਸ਼ਨਲ ਯੂਨਿਟੀ ਦੇ ਹੱਕ 'ਚ ਹੈ, ਜਿਹੜੀ ਹੈਗੀ ਆਪਸੀ ਭਾਈਚਾਰੇ ਦੇ ਹੱਕ 'ਚ ਹੈ। ਜਿਹੜੇ ਲੋਕ ਅਕਾਲੀ ਦਲ ਦੇ ਪ੍ਰੋਗਰਾਮ ਤੇ ਪਾਲਿਸੀ ਨਾਲ ਸਹਿਮਤ ਆ, ਉਹ ਸਾਰੇ ਆ ਕੇ ਜਦੋਂ ਮਰਜ਼ੀ।